ਬਠਿੰਡਾ ਦੇ ਸਦਭਾਵਨਾ ਚੌਂਕ ਹਸਪਤਾਲ ਬਾਜ਼ਾਰ ਦੇ ਨੇੜੇ ਇੱਕ ਗਨ ਹਾਊਸ ਦੀਆਂ ਪੌੜੀਆਂ ਦੇ ਵਿੱਚ ਲੱਗੀ ਭਿਆਨਕ ਅੱਗ, ਤੁਰੰਤ ਬੁਲਾਇਆ ਗਿਆ ਫਾਇਰ ਬ੍ਰਿਗੇਡ ਨੂੰ। ਮੌਕੇ ਤੋਂ ਵੱਡਾ ਹਾਦਸਾ ਟਲਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਗਨ ਹਾਊਸ ਦੀਆਂ, ਜਿਸ ਦੀਆਂ ਕਿ ਪੌੜੀਆਂ ਦੇ ਵਿੱਚ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਅੱਗ ਲੱਗ ਗਈ, ਜਿਸ ਤੋਂ ਬਾਅਦ ਹਫੜਾ ਤਫੜੀ ਦਾ ਮਾਹੌਲ ਬਣ ਗਿਆ ਅਤੇ ਜਿਸ ਦੀ ਸੂਚਨਾ ਤੁਰੰਤ ਮਾਲਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਅਤੇ ਫਾਇਰ ਬ੍ਰਿਗੇਡ ਦੇ ਵੱਲੋਂ ਤੁਰੰਤ ਪਹੁੰਚ ਕੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ ਅਤੇ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ ਅਤੇ ਫਿਲਹਾਲ ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਦੇ ਪਹੁੰਚਣ ਤੋਂ ਬਾਅਦ ਸੁੱਖ ਦਾ ਸਾਹ ਲਿਆ ਗਿਆ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਅਤੇ ਮੌਕੇ ਤੇ ਮੌਜੂਦ ਲੋਕ, ਆਓ ਸੁਣਦੇ ਹਾਂ।
ਮੇਰਾ ਨਾਮ ਬਲਕਰਨ ਸਿੰਘ ਫਾਇਰਮੈਨ ਹੈ ਜੀ, ਸਿਵਲ ਫਾਇਰ ਬ੍ਰਿਗੇਡ ਤੋਂ ਬਠਿੰਡਾ ਤੋਂ। ਸਾਡੇ ਕੋਲੇ 19:16 ਮਿੰਟ ਤੇ ਇਤਲਾਹ ਮਿਲੀ ਕਿ ਜਵਾਹਰ ਮੈਡੀਕਲ ਦੇ ਨਾਲ ਦੁਕਾਨ 'ਚ ਅੱਗ ਲੱਗੀ ਆ ਤੇ ਅਸੀਂ ਪ੍ਰੋਪਰ ਆਪਣੀ ਟੀਮ ਨੂੰ ਲੈ ਕੇ ਦੋ ਦੋ ਗੱਡੀਆਂ ਲੈ ਕੇ ਪਹੁੰਚੇ ਮੌਕੇ ਤੇ ਜੀ, ਆਗ ਕੰਟਰੋਲ ਆ ਹੁਣ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਕੋਈ ਨਹੀਂ ਹੋਇਆ ਜੀ।
ਤੇ ਕਿੰਨੇ ਕੁ ਕਾਰਨ ਕੀ ਲੱਗਦਾ ਕੀ ਅੱਗ?
ਸ਼ਾਰਟ ਸਰਕਟ ਹੀ ਲੱਗ ਰਿਹਾ ਜੀ।
ਤੇ ਨੁਕਸਾਨ ਕੋਈ ਜਾਨ ਮਾਲ ਦਾ?
ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਜੀ।
ਕਿੰਨੀ ਦੇਰ ਦੇ ਵਿੱਚ ਅੱਗ ਦੇ ਉੱਤੇ ਕਾਬੂ ਪਾ ਲਿਆ?
ਬਸ 5 ਤੋਂ 7 ਮਿੰਟ 'ਚ ਅਸੀਂ ਨਾਲ ਹੀ ਸੀਗੇ ਨੇ ਜੀ, 5 ਤੋਂ 7 ਮਿੰਟ 'ਚ ਕੰਟਰੋਲ ਹੋ ਗਈ ਅੱਗ ਜੀ।
ਤੇ ਕਿੰਨੀ ਦੇਰ ਲੱਗੀ ਤੁਹਾਨੂੰ ਅੱਗ ਬੁਝਾਉਣ ਦੇ ਉੱਤੇ?
ਵੱਧ ਤੋਂ ਵੱਧ 2-4 ਮਿੰਟ ਜੀ।
ਅਮਰਵੀਰ ਸਿੰਘ।
ਹਾਂਜੀ ਸਰ, ਕੀ ਹੋਇਆ ਕੀ ਹੈ ਇੱਥੇ?
ਉਹ ਤਾਰਾਂ ਨੂੰ ਅੱਗ ਲੱਗੀ ਸੀ, ਮੀਟਰ ਸ਼ਾਰਟ ਹੋ ਗਿਆ ਸੀ। ਤਾਰਾਂ ਜਿਹੜੀ ਇੱਕ ਵਾਇਰ ਆ ਰਹੀ ਹੈ ਨਾ ਉਹਨਾਂ ਦੀ ਟਾਵਰ ਵਾਲਿਆਂ ਦੀ, ਉਹ ਸ਼ਾਰਟ ਹੋ ਗਈ, ਉਹਦੇ ਕਰਕੇ ਸਾਰਾ ਅੰਦਰ ਫਾਇਰ ਹੋ ਗਿਆ ਸੀਗਾ, ਮੀਟਰ ਫਾਇਰ ਹੋ ਗਿਆ।
ਕਿਹੜੀ ਦੁਕਾਨ ਤੇ ਹੋਇਆ, ਕਿਹੜੀ ਤੇ ਹੈ?
ਇਹ ਪ੍ਰਿਤਪਾਲ ਸਿੰਘ ਅਹੂਜਾ, ਅਹੂਜਾ ਆਰਮਸ।
ਆਹੂਜਾ ਦੇ ਕਿਹੜੇ ਤੇ ਆ?
ਪ੍ਰਿਤਪਾਲ ਸਿੰਘ ਜੀ ਅਹੂਜਾ।
ਅੱਛਾ ਠੀਕ। ਕਿਹੜੀ ਰੋਡ ਤੇ ਹੈ?
ਇਹ ਮਾਲ ਰੋਡ ਤੇ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਸਾਰਾ ਮੀਟਰਾਂ ਦਾ ਨੁਕਸਾਨ ਹੋਇਆ।
ਜੀ।
ਜਾਨੀ ਮਾਲੀ ਨੁਕਸਾਨ ਨਹੀਂ ਹੋ, ਕੋਈ ਪੇਟੀਆਂ ਪਈਆਂ ਸੀ, ਉਹ ਸੜ ਗਈਆਂ।
ਫਾਇਰ ਬ੍ਰਿਗੇਡ ਵਾਲੇ ਟਾਈਮ ਤੇ ਪਹੁੰਚੇ?
ਹਾਂ, ਫਾਇਰ ਬ੍ਰਿਗੇਡ ਟਾਈਮ ਤੇ ਆ ਗਈ।